ਪਖੰਡਬਾਜ਼ੀ ਕਰ ਰਹੇ ਆ BJP ਵਾਲੇ, ਸੜਕ ਦੇ ਉੱਪਰ ਉੱਪਰ ਤੇ ਝਾੜੂ ਲਾ ਕੇ, ਜਿੱਥੇ ਗੰਦ ਪਿਆ ਉੱਥੇ ਤਾਂ ਝਾੜੂ ਮਾਰ ਨਹੀਂ ਰਹੇ। ਜਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ, ਉਹਦੇ ਵਿੱਚ ਕਿੰਨੀ ਲੁੱਟ ਪਾਈ ਹੈ। ਮੈਂ ਤਾਂ ਕਹਿੰਦਾ ਰਹਿ ਗਿਆ ਬਥੇਰਾ ਵੀ ਇਹ ਜਿਹੜਾ ਬਾਗਾਂ ਦਾ ਸ਼ਹਿਰ ਸੀ, ਇਹਨਾਂ ਨੇ ਪੱਥਰਾਂ ਦਾ ਸ਼ਹਿਰ ਬਣਾਤਾ। ਹੁਣ ਲੋਕਾਂ ਨੂੰ ਭੁਲਾਉਣ ਵਾਸਤੇ ਇਹ ਪਖੰਡਬਾਜ਼ੀ ਕਰ ਰਹੇ ਆ।
BJP ਦੇ ਕੁਝ ਲੀਡਰ ਸਾਹਿਬਾਨ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਮਨਾਉਣ ਦੀ ਮਨਾਉਂਦੇ ਹੋਏ ਦੱਸ ਰਹੇ ਲੋਕਾਂ ਨੂੰ ਕਿ ਅਸੀਂ ਇਸ ਸ਼ਹਿਰ ਦੀ ਸਫਾਈ ਕਰ ਰਹੇ ਹਾਂ। ਸਾਢੇ ਤਿੰਨ ਸਾਲ ਪਹਿਲਾਂ ਜਦੋਂ ਸਾਡੀ ਸਰਕਾਰ ਨਹੀਂ ਬਣੀ ਸੀ, ਉਸ ਤੋਂ ਦੋ ਮਹੀਨੇ ਪਿੱਛੇ ਚਲੇ ਜਾਓ, ਸਿਰਫ ਦੋ ਮਹੀਨਿਆਂ ਦੇ ਵਿੱਚ ਇਹਨਾਂ ਨੇ ਉਸ ਟਾਈਮ ਉਹ ਪੈਪਾਂ, ਉਹ ਸੜਕਾਂ ਬਣਾਈਆਂ ਸੀਗੀਆਂ ਜਿਹੜੀਆਂ ਖੁਦ ਇਹ ਵਿਨਾਸ਼ ਦਾ ਕਾਰਨ ਬਣੀਆਂ ਸੀਗੀਆਂ। ਅੱਜ ਸਾਢੇ ਤਿੰਨ ਸਾਲ ਬਾਅਦ ਵੀ ਸਾਡੇ ਤੋਂ ਇਹ ਸਿਰਫ ਅਸੀਂ ਰਿਪੇਅਰ 'ਚ ਹੀ ਫਸੇ ਹੋਏ ਹਾਂ। ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜੀ ਕਿਹੜੀ ਪੈਪ ਕਿੱਥੋਂ ਟੁੱਟ ਕੇ ਦੁਬਾਰਾ ਨਾਲੀ ਚੱਲਣ ਲੱਗ ਗਈ। ਇਹਨਾਂ ਦੇ ਕੀਤੇ ਹੋਏ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਪ੍ਰੋਜੈਕਟ ਪੈਪਾਂ ਦਾ ਸੀ, ਜਿਹੜਾ ਬਿਨਾਂ ਅਲਾਈਨਮੈਂਟ ਤੋਂ, ਬਿਨਾਂ ਕਿਸੇ ਮਤਲਬ ਟੈਕਨੀਕਲ ਚੀਜ਼ ਪੁਆਇੰਟ ਲਏ ਬਿਨਾਂ ਹੀ ਪਾਇਆ ਗਿਆ।
ਹਾਂਜੀ, ਕੀ ਨਾਂ ਹੈ ਜੀ, ਕਿਹੜਾ ਵਾਰਡ ਹੈ?
ਮੇਰਾ ਨਾਮ ਕ੍ਰਿਸ਼ਨ ਚੰਦ ਬੁੱਧੂ ਜੀ, ਵਾਰਡ ਨੰਬਰ ਬਿਆਲੀ, joint joint secretary state state Punjab ਆਪ ਪਾਰਟੀ।
ਅੱਜ ਅੱਜ ਤੁਸੀਂ ਕਾਨਫਰੰਸ ਰੱਖੀ ਹੈ ਕਿਸ ਵਿਸ਼ੇ ਤੇ?
ਅੱਜ ਅਸੀਂ ਕੁਝ ਦੇਖਿਆ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਪਖੰਡਬਾਜ਼ੀ ਕਰ ਰਹੇ ਆ BJP ਵਾਲੇ, ਸੜਕ ਦੇ ਉੱਪਰ ਉੱਪਰ ਤੇ ਝਾੜੂ ਲਾ ਕੇ, ਜਿੱਥੇ ਗੰਦ ਪਿਆ ਉੱਥੇ ਤਾਂ ਝਾੜੂ ਮਾਰ ਨਹੀਂ ਰਹੇ। ਇਹਨਾਂ ਨੇ ਆਪ ਹੀ ਪਹਿਲਾਂ ਜਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ, ਉਹਦੇ ਵਿੱਚ ਕਿੰਨੀ ਲੁੱਟ ਪਾਈ ਹੈ। ਮੈਂ ਤਾਂ ਕਹਿੰਦਾ ਰਹਿ ਗਿਆ ਬਥੇਰਾ ਵੀ ਇਹ ਜਿਹੜਾ ਬਾਗਾਂ ਦਾ ਸ਼ਹਿਰ ਸੀ, ਇਹਨਾਂ ਨੇ ਪੱਥਰਾਂ ਦਾ ਸ਼ਹਿਰ ਬਣਾਤਾ। ਆਪਣੇ ਆਪ ਹੀ ਟਾਈਲਾਂ ਪੱਟ ਪੱਟ ਕੇ ਚੰਗੀਆਂ ਚੰਗੀਆਂ ਸੜਕਾਂ ਟਾਈਲਾਂ ਲਾ ਕੇ, ਕਿਉਂਕਿ ਟਾਈਲਾਂ ਦੀ ਫੈਕਟਰੀਆਂ ਇਹਨਾਂ ਦੀ ਆਪਣੀਆਂ ਸੀਗੀਆਂ। ਸਭ ਮੈਂ ਤਾਂ ਬਥੇਰਾ ਰੌਲਾ ਪਾਇਆ। ਇਹ ਹੁਣ ਲੋਕਾਂ ਨੂੰ ਭੁਲਾਉਣ ਵਾਸਤੇ ਇਹ ਪਖੰਡਬਾਜ਼ੀ ਕਰ ਰਹੇ ਆ। ਝਾੜੂ ਲੈ ਕੇ ਵੱਡੇ ਵੱਡੇ ਦਸ ਬੰਦੇ BJP ਦੇ ਝਾੜੂ ਲਾ ਰਹੇ ਆ, ਸ਼ਹਿਰ ਦਾ ਗੰਦ ਪਾਇਆ ਪਿਆ। ਜਿਹੜੀਆਂ ਨਾਲੀਆਂ ਸੀਗੀਆਂ ਉਹਦੇ 'ਚ ਪਾਈਪ ਪਾਤੇ, ਕਿਉਂ ਆਪ ਪਾਈਪ ਦੀ ਸਪਲਾਈ ਆਪ ਕਰਨੀ ਸੀ, ਠੇਕੇ ਵੀ ਆਪਣੇ ਸੀਗੇ।
ਪਰ ਪਰ ਕਾਰਪੋਰੇਸ਼ਨ ਤਾਂ ਹੁਣ ਤੁਹਾਡੀ ਪਾਰਟੀ ਦੀ ਹੈ, ਆਮ ਆਦਮੀ ਪਾਰਟੀ।
ਸਾਡੀ ਪਾਰਟੀ ਦੇ ਅਸੀਂ ਕਢਾ ਰਹੇ ਹਾਂ, ਅਸੀਂ ਆਪ ਨਾਲੀਆਂ ਦੇ ਵਿੱਚੋਂ ਜਿਹੜਾ ਵੇਸਟ ਇਹਨਾਂ ਨੇ ਪਾਈਪ ਪਾਇਆ ਹੈ, ਇਹ ਅਸੀਂ ਕਢਵਾ ਰਹੇ ਹਾਂ।
ਅੱਛਾ ਜੀ।
ਸ਼ਹਿਰ ਦਾ ਇਹਨਾਂ ਨੇ ਹੁਲੀਆ ਵਿਗਾੜਤਾ, ਇਹ ਠੀਕ ਹੁੰਦੇ ਹੁੰਦੇ ਟਾਈਮ ਲੱਗੇਗਾ।
ਸਾਢੇ ਤਿੰਨ ਸਾਲ ਤਾਂ ਹੋ ਚੁੱਕੇ ਜੀ, ਹੋਰ ਕਿੰਨਾ ਟਾਈਮ ਚਾਹੀਦਾ?
ਆਪ ਕਾਫੀ ਕੁਝ ਕਰ ਰਹੇ ਹੈ ਸਾਡੇ ਐਮਐਲਏ ਅਜੀਤਪਾਲ ਜੀ ਤੇ ਮਾਨਯੋਗ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਸਭ ਸਾਰਾ ਕੁਝ ਧਿਆਨ ਕਰ ਰਹੇ, ਪਰ ਇਹ BJP ਵਾਲੇ ਅੱਖਾਂ 'ਚ ਧੂੜ ਪਾਉਣ ਵਾਸਤੇ ਇਹ ਅੱਜ ਪਖੰਡਬਾਜ਼ੀ ਨਵੀਂ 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 ਚੀਜ਼ ਲੱਭਦੇ ਆ।
ਮਤਲਬ ਝਾੜੂ ਨਹੀਂ ਮਾਰਨਾ ਚਾਹੀਦਾ ਸੀ ਉਹਨਾਂ ਨੂੰ ਸੜਕ ਤੇ?
ਝਾੜੂ ਮਾਰੋ ਉੱਥੇ ਜਿੱਥੇ ਗੰਦ ਪਿਆ, ਇਹ ਤਾਂ ਉੱਥੇ ਮਾਰ ਰਹੇ ਜਿੱਥੇ ਲਿਫਾਫਾ ਵੀ ਨਹੀਂ ਹੈ ਕੋਈ, ਦਿਖਾ ਰਹੇ ਆ ਲੋਕਾਂ ਨੂੰ ਵੀ ਅਸੀਂ ਝਾੜੂ ਮਾਰ ਰਹੇ ਹਾਂ।
ਮੈਂ ਤੁਹਾਡਾ ਕਹਿਣ ਦਾ ਭਾਵ ਹੈ।
ਇਹ ਤਾਂ ਮੈਂ ਤਾਂ ਇਹ ਕਹਿ ਰਿਹਾ, ਸਾਡੇ ਸਾਡੀ ਪਾਰਟੀ ਦਾ ਜਿਹੜਾ ਚੋਣ ਚਿੰਨ੍ਹ ਹੈ ਉਹਦਾ ਪ੍ਰਚਾਰ ਕਰ ਰਹੇ ਆ ਇਹ।
ਅੱਛਾ।
ਝਾੜੂ ਸਾਡੀ ਪਾਰਟੀ ਦਾ ਚੋਣ ਚਿੰਨ੍ਹ ਹੈ, ਇਹ ਤਾਂ ਉਹਦਾ ਪ੍ਰਚਾਰ ਕਰ ਰਹੇ ਹੈ।
ਹੂੰ। ਪ੍ਰੋਜੈਕਟ ਕੋਈ ਨਹੀਂ।
ਤੇ ਹੋਰ ਜੇਕਰ ਗੱਲ ਕਰ ਲਈਏ, ਬਹੁਤ ਸਾਰੇ ਹੁਣ ਪ੍ਰੋਜੈਕਟ ਤੁਹਾਡੇ ਵੀ ਜਿਹੜੇ ਪਾਰਟੀ ਦੇ ਇਸ ਵਕਤ ਰੁਕੇ ਹੋਏ ਨੇ, ਸਫਾਈਆਂ ਦੀ ਬੜੀ ਦਿੱਕਤ ਆ ਰਹੀ ਹੈ, ਨਾਲੀਆਂ ਦੀ ਦਿੱਕਤ ਆ ਰਹੀ ਹੈ, ਸੀਵਰੇਜ ਦੀ ਸ਼ਹਿਰ ਦੇ ਵਿੱਚ ਬਹੁਤ ਦਿੱਕਤ ਹੈ, ਡੈਰੀ ਫਾਰਮ ਜਿਹੜਾ ਹਜੇ ਤੱਕ ਸ਼ਿਫਟ ਨਹੀਂ ਹੋਇਆ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਦੇਖੋ ਦੇਖੋ ਜੀ, ਕਰ ਰਹੇ ਹਾਂ ਅਸੀਂ ਕੁਛ, ਅਸੀਂ ਧੱਕੇ ਨਾਲ ਤਾਂ ਕਰਨਾ ਨਹੀਂ ਡੈਰੀ ਫਾਰਮ। ਅਸੀਂ ਉਹਨਾਂ ਨੂੰ ਬਾਰਗੇਨਿੰਗ ਕਰੀ ਹੈ, ਉਹਨਾਂ ਨੂੰ ਬ- ਬੁਲਾਇਆ ਸੀ, ਉਹਨਾਂ ਦੀ ਕੁਝ ਸ਼ਰਤਾਂ ਸੀਗੀਆਂ ਜਿਹੜੀਆਂ ਡੈਰੀ ਫਾਰਮ ਵਾਲਿਆਂ ਦੀਆਂ, ਅਸੀਂ ਮ- ਸਰ- ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ ਕੁਝ ਅਸੀਂ ਫਲੈਕਸੀਬਲ ਕੀਤਾ।
ਜੀ। ਤੁਸੀਂ ਹਾਊਸ ਦੀ ਮੀਟਿੰਗ ਦੇ ਵਿੱਚ ਉਸ ਦਿਨ ਆਵਾਜ਼ ਚੱਕੀ ਸੀ ਕਿ ਸਾਡੇ ਵਾਰਡ ਦੇ ਵਿੱਚ ਸੀਵਰੇਜ ਜਿਹੜਾ ਹੈਗਾ ਉਹ ਬਲੌਕ ਰਹਿੰਦਾ, ਉਹ ਸੋਲੂਸ਼ਨ ਨਹੀਂ ਹੋ ਰਿਹਾ, ਉਹਦਾ ਸੋਲੂਸ਼ਨ ਹੋ ਗਿਆ ਜੀ?
ਹਾਂਜੀ, ਹੋ ਰਿਹਾ ਜੀ, ਹੋ ਰਿਹਾ ਜੀ।
ਹੋਰ ਹੋਰ ਇਸ ਤੋਂ ਇਲਾਵਾ ਕੁਝ ਕਹਿਣਾ ਚਾਹੋਗੇ? ਤਾਰੀ ਜੀ, ਕੀ ਨਾਂ ਹੈ ਤੁਹਾਡਾ, ਵਾਰਡ ਕਿਹੜਾ ਜੀ?
ਮੇਰਾ ਨਾਮ ਜਗਤਾਰ ਸਿੰਘ ਤਾਰੀ ਹੈ ਜੀ, ਮੇਰਾ ਵਾਰਡ ਨੰਬਰ ਛਿਆਲੀ ਹੈ ਜੀ।
ਅੱਛਾ, ਅੱਜ ਇਸ ਕਾਨਫਰੰਸ ਦਾ ਮੁੱਖ ਉਦੇਸ਼ ਕੀ ਹੈ?
ਮੁੱਖ ਉਦੇਸ਼ ਤਾਂ ਇਹੀ ਹੈ, ਤੁਹਾਨੂੰ ਪਤਾ ਹੈ ਜਿਹੜਾ ਬੀਜੇਪੀ ਦੇ ਕੁਝ ਲੀਡਰ ਸਾਹਿਬਾਨ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਮਨਾਉਣ ਦੀ ਮਨਾਉਂਦੇ ਹੋਏ ਦੱਸ ਰਹੇ ਲੋਕਾਂ ਨੂੰ ਕਿ ਅਸੀਂ ਇਸ ਸ਼ਹਿਰ ਦੀ ਸਫਾਈ ਕਰ ਰਹੇ ਹਾਂ, ਜਦੋਂ ਕਿ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਜਦੋਂ ਸਾਡੀ ਸਰਕਾਰ ਨਹੀਂ ਬਣੀ ਸੀ, ਉਸ ਤੋਂ ਦੋ ਮਹੀਨੇ ਪਿੱਛੇ ਚਲੇ ਜਾਓ, ਸਿਰਫ ਦੋ ਮਹੀਨਿਆਂ ਦੇ ਵਿੱਚ ਇਹਨਾਂ ਨੇ ਉਸ ਟਾਈਮ ਉਹ ਪੈਪਾਂ, ਉਹ ਸੜਕਾਂ ਬਣਾਈਆਂ ਸੀਗੀਆਂ ਜਿਹੜੀਆਂ ਖੁਦ ਇਹ ਵਿਨਾਸ਼ ਦਾ ਕਾਰਨ ਬਣੀਆਂ ਸੀਗੀਆਂ। ਥਾਂ ਥਾਂ ਦੇ ਉੱਤੇ ਅੱਜ ਸੀਵਰੇਜ ਜਿਹੜਾ ਉਹ ਮਤਲਬ ਬਾਹਰ ਨਿਕਲ ਰਿਹਾ, ਨਾਲੀਆਂ ਬਲੌਕ ਹੋ ਗਈਆਂ ਸਾਰੀਆਂ, ਤੇ ਜਿਹੜੀ ਟੈਲਾਂ ਨੇ ਉਹ ਤਾਂ ਪਤਾ ਹੀ ਨਹੀਂ ਹੈ ਵੀ ਕਿਹੜੀ ਟੈਲ ਕਿਸ ਟੈਲ ਤੇ ਚੜ੍ਹੀ ਹੋਈ ਹੈ। ਜਿਹੜਾ ਅੱਜ ਸਾਢੇ ਤਿੰਨ ਸਾਲ ਬਾਅਦ ਵੀ ਸਾਡੇ ਤੋਂ ਇਹ ਸਿਰਫ ਅਸੀਂ ਰਿਪੇਅਰ 'ਚ ਹੀ ਫਸੇ ਹੋਏ ਹਾਂ, ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜੀ ਕਿਹੜੀ ਪਾਈਪ ਕਿੱਥੋਂ ਟੁੱਟ ਕੇ ਦੁਬਾਰਾ ਨਾਲੀ ਚੱਲਣ ਲੱਗ ਗਈ। ਇਹਨਾਂ ਦੇ ਕੀਤੇ ਹੋਏ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਪ੍ਰੋਜੈਕਟ ਪਾਈਪਾਂ ਦਾ ਸੀ, ਜਿਹੜਾ ਬਿਨਾਂ ਅਲਾਈਨਮੈਂਟ ਤੋਂ, ਬਿਨਾਂ ਕਿਸੇ ਮਤਲਬ ਟੈਕਨੀਕਲ ਚੀਜ਼ ਪੁਆਇੰਟ ਲਏ ਬਿਨਾਂ ਹੀ ਪਾਇਆ ਗਿਆ। ਦੂਜੀ ਗੱਲ, ਅੱਜ ਜਿਹੜੇ ਸਫਾਈ ਸੜਕ ਤੇ ਕਰਦੇ ਫਿਰ ਰਹੇ ਨੇ, ਉਹਨਾਂ ਨੇ ਤਾਂ ਪਹਿਲਾਂ ਹੀ ਦੇਸ਼ ਦੀ ਸਫਾਈ ਕਰਤੀ ਸਾਰੇ ਦੀ, ਕੋਈ ਚੀਜ਼ ਛੱਡੀ ਨਹੀਂ ਹੈ। ਹੁਣ ਪਟਿਆਲੇ ਸ਼ਹਿਰ ਚੋਂ ਕੀ ਲੱਭਦੇ ਨੇ ਉਹ? ਨਾਲੇ ਜੇ ਸਫਾਈ ਕਰਨੀ ਹੈ ਤਾਂ ਮਨਾਂ ਦੀ ਕਰੋ, ਉਹਨਾਂ ਦੇ ਮਨਾਂ 'ਚ ਇੰਨਾ ਖੋਟ ਭਰਿਆ ਹੋਇਆ, ਲੋਕਾਂ ਨੂੰ ਭੜਕਾਉਂਦੇ ਨੇ, ਲੋਕਾਂ ਨੂੰ ਇੱਕ ਤਰਫ ਕਰਦੇ ਨੇ ਵੀ ਹਾਂ ਜੀ ਇਹ ਸਰਕਾਰ ਹੈ ਜਿਹੜੀ ਐ ਨਹੀਂ ਕਰ ਰਹੀ, ਐ ਨਹੀਂ ਕਰ ਰਹੀ। ਸਾਡੇ ਹੀ ਲਿਆਏ ਪ੍ਰੋਜੈਕਟ, ਸਰਦਾਰ ਭਗਵੰਤ ਭਗਵੰਤ ਸਿੰਘ ਮਾਨ ਦੇ ਲਿਆਂਦੇ ਹੋਏ ਜਿਹੜੇ ਪ੍ਰੋਜੈਕਟ ਹੈ ਉਹ ਪੰਜਾਬ ਦੇ ਹਿੱਤ ਵਾਸਤੇ, ਪੰਜਾਬ ਵਾਸਤੇ ਬਣੇ ਆ। ਪਾਣੀ ਜਿਹੜਾ ਨਹਿਰਾਂ 'ਚ ਛੱਡਣਾ, ਠੀਕ ਹੈ ਜੀ, ਲੋਕਾਂ ਨੂੰ ਬਿਜਲੀ ਫ੍ਰੀ ਹੈ ਤੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ, ਜਿਹੜੀ ਕੈਪਟਨ ਅਮਰਿੰਦਰ ਸਿੰਘ ਸਹੁੰ ਖਾ ਕੇ ਕਿਹਾ ਸੀ ਵੀ ਮੈਂ ਸਾਰੇ ਪੰਜਾਬ ਨੂੰ ਨੌਕਰੀਆਂ ਦਿਆਂਗਾ, ਉਹ ਤਾਂ ਅਸੀਂ ਪੂਰੀਆਂ ਕਰ ਰਹੇ ਹਾਂ। ਦੂਜੀ ਗੱਲ, ਸ਼ਹਿਰ ਦੀ ਸਫਾਈ ਦੀ ਹਰ ਚੀਜ਼ ਤੇ ਪ੍ਰੋਜੈਕਟ ਤੇ ਕੰਮ ਕੀਤਾ ਜਾ ਰਿਹਾ ਹੈ। ਜਿਹੜਾ ਗੰਦ ਦਾ ਢੇਰ ਅੱਜ ਹਰ ਰੋਜ਼ ਐਮਐਲਏ ਸਾਹਿਬ ਉੱਥੇ ਦੋ ਦਿਨ ਛੱਡ ਕੇ ਖੜੇ ਹੁੰਦੇ ਨੇ ਇਹ ਦੇਖਣ ਵਾਸਤੇ ਵੀ ਇਹਨੂੰ ਕਿਵੇਂ ਖਤਮ ਕੀਤਾ ਜਾਵੇ, ਜਾਂ ਕਮਿਸ਼ਨਰ ਸਾਹਿਬ ਖੜੇ ਹੁੰਦੇ ਆ, ਮੇਅਰ ਸਾਹਿਬ ਖੜੇ ਹੁੰਦੇ ਆ ਵੀ ਇਹਨੂੰ ਕਿਵੇਂ ਖਤਮ ਕੀਤਾ ਜਾਵੇ। ਇਹ ਗੰਦ ਦਾ ਢੇਰ ਸ਼ਾਇਦ ਸਾਰੀ ਮੀਡੀਆ ਨੂੰ ਪਤਾ ਹੈ ਵੀ ਕਿੰਨਾ ਵੱਡਾ ਸੀਗਾ। ਪਹਿਲਾਂ ਇਹਨੂੰ ਤੁਹਾਨੂੰ ਯਾਦ ਵੀ ਹੋਏਗਾ ਵੀ ਰੇਤਾ ਪੱਟ ਪੱਟ ਕੇ ਇਹਨੂੰ ਦਫਨਾਉਣ ਦਫਨਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਠੀਕ ਹੈ ਜੀ।
ਅਸੀਂ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਹਾਂ। ਤੇ ਸਭ ਤੋਂ ਵੱਡੀ ਗੱਲ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਇਸ ਸ਼ਹਿਰ ਦੇ ਵਾਸੀ ਵੀ ਹੈ, ਸਾਡੇ ਮੁੱਖ ਮੰਤਰੀ ਵੀ ਸੀ, ਉਹਨਾਂ ਦੀ ਸ਼ਕਲ ਕਿੰਨੀ ਵਾਰ ਪਟਿਆਲਾ ਵਾਸੀਆਂ ਨੇ ਦੇਖੀ ਤੇ ਸਾਡੀ ਸਰਕਾਰ ਆਉਣ ਤੋਂ ਬਾਅਦ ਕਿੰਨੀ ਵਾਰ ਭਗਵੰਤ ਮਾਨ ਸਾਹਿਬ ਪਟਿਆਲੇ ਸ਼ਹਿਰ ਦੇ ਵਿਕਾਸ ਲਈ ਪਟਿਆਲੇ ਸ਼ਹਿਰ 'ਚ ਗੇੜਾ ਮਾਰ ਕੇ ਚਲੇ ਗਏ। ਜੇ ਸਫਾਈ ਕਰਨਾ ਚਾਹੁੰਦੇ ਆ ਤਾਂ ਕਾਰਪੋਰੇਸ਼ਨ ਤੋਂ ਹੀ ਪੁੱਛ ਲੈਂਦੇ ਵੀ ਹਾਂਜੀ, ਕਿਸ ਥਾਂ ਸਫਾਈ ਦੀ ਲੋੜ ਹੈ। ਸਾਡੇ ਤਾਂ ਪਹਿਲੇ ਹੀ ਪ੍ਰੋਜੈਕਟਾਂ ਦੇ ਵਿੱਚ ਸਾਰੇ ਪਾਸੇ ਸਫਾਈ ਚੱਲ ਰਹੀ ਹੈ। ਤੁਸੀਂ ਇਸ ਚੀਜ਼ ਨੂੰ ਨੋਟ ਕਰੋ ਕਿ ਸ਼ਹਿਰ ਦੇ ਵਿੱਚ ਕਈ ਥਾਂ ਦੇ ਉੱਤੇ ਜਿਹੜੇ ਢੋਲ ਲੱਗੇ ਹੋਏ ਸੀ, ਡਸਟਬਿਨ ਕੈਪਟਨ ਸਰਕਾਰ ਨੇ ਲਾਏ ਸੀ, ਲੋਕਾਂ ਨੂੰ ਬਦਬੂ ਦੇ ਵਿੱਚੋਂ ਨਿਕਲਣਾ ਪੈਂਦਾ ਸੀਗਾ ਤੇ ਉਹਨਾਂ ਦਾ ਜਿਹੜਾ ਪਾਣੀ ਹੈ ਸੜਕਾਂ ਤੇ ਰੁੜ ਕੇ ਲੋਕਾਂ ਨੂੰ ਚੱਪਲਾਂ ਦੇ ਵਿੱਚ ਪਾ ਕੇ ਜਾਣਾ ਪੈਂਦਾ ਸੀ ਘਰੇ, ਉਹ ਸਾਰੇ ਅਸੀਂ ਤਕਰੀਬਨ ਚੁਕਵਾਏ ਨੇ। ਇੱਥੋਂ ਹਰੇਕ ਥਾਂ ਤੋਂ ਡੰਪ ਚੁਕਵਾ ਰਹੇ ਹਾਂ। ਸ਼ਹਿਰ ਦੇ ਜਿਹੜਾ ਕੂੜਾ ਕਰਕਟ ਹੈ, ਇਹਨੂੰ ਸਿੱਧਾ ਡੰਪ ਤੇ ਪਹੁੰਚਾਇਆ ਜਾ ਰਿਹਾ। ਨਵੀਂ ਈ ਈ ਰਿਕਸ਼ਾ ਜਿਹੜੀਆਂ ਈ ਗੱਡੀਆਂ ਲਾਈਆਂ ਨੇ, ਜਿਹੜੀਆਂ ਬੈਟਰੀ ਵਾਲੀ ਗੱਡੀਆਂ ਲਾਈਆਂ, ਉਹਨੂੰ ਸਿੱਧਾ ਜਾ ਕੇ ਡੰਪ ਤੇ ਪਹੁੰਚਾਇਆ ਜਾ ਰਿਹਾ ਹੈ। ਸ਼ਹਿਰ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਦੀ ਸਰਕਾਰ, ਸ਼ਹਿਰ ਦੇ ਐਮਐਲਏ ਸਰਦਾਰ ਜੀਤਪਾਲ ਸਿੰਘ ਜੀ ਕੋਹਲੀ, ਮੇਅਰ ਕੁੰਦਨ ਗੋਗੀਆ ਜੀ ਤੇ ਸਾਡੇ ਕਮਿਸ਼ਨਰ ਸਾਹਿਬ ਪਰਮਵੀਰ ਜੀ ਬਹੁਤ ਵਧੀਆ ਜਿਹੜਾ ਕਾਰਜ ਕਰ ਰਹੇ ਨੇ। ਤੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਟੀਮ ਹੈ, ਮੇਰੇ ਹਿਸਾਬ ਨਾਲ ਪਟਿਆਲੇ ਦੇ ਵਿੱਚ ਸਾਡੀ ਸਰਕਾਰ ਦੇ ਜਿੰਨੀ ਟਰਮ ਪਈ ਹੈ, ਉਸ ਤਰ੍ਹਾਂ ਦਾ ਮਾਡਲ ਬਣਾ ਕੇ ਦੇਣਗੇ ਕਿ ਸਾਨੂੰ ਜੇ ਅਸੀਂ ਵੋਟਾਂ ਮੰਗਣ ਜਾਵਾਂਗੇ ਲੋਕਾਂ ਦਾ, ਸਾਡੇ ਕੋਲ ਇੱਕ ਕਾਰਨ ਹੋਏਗਾ ਵੀ ਹਾਂ, ਅਸੀਂ ਪਟਿਆਲੇ ਦਾ ਵਿਕਾਸ ਕੀਤਾ ਤੇ ਸਾਨੂੰ ਇਸ ਵਾਸਤੇ ਸਾਨੂੰ ਜਿਹੜੀ ਵੋਟ ਚਾਹੀਦੀ ਹੈ। ਇਸ ਤੋਂ ਇਲਾਵਾ ਕੁਝ ਨਹੀਂ ਕਹਾਂਗਾ। ਮਨਾਂ 'ਚ ਖੋਟ ਪਾ ਕੇ ਕੋਈ ਸਫਾਈ ਨਹੀਂ ਹੁੰਦੀ। ਤੁਸੀਂ ਕੋਈ ਦਿਖਾਣ ਤੋਂ ਚੰਗਾ ਇਸ ਤੋਂ ਇਲਾਵਾ ਦੋ ਸੌ ਰੁਪਏ ਦਾ ਕੇਕ ਕੱਟ ਦਿੰਦੇ ਪ੍ਰਧਾਨ ਮੰਤਰੀ ਵਾਸਤੇ, ਸ਼ਾਇਦ ਮੈਂ ਕਹਿੰਦਾ ਉਹ ਵਧੀਆ ਹੁੰਦਾ।